ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy Farm Moga ਤੇ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ। ਜਿੰਨਾ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਮਾੜੀ ਮੁਸਤਫਾ, ਮੇਰੇ ਗਵਾਂਢ ਪਿੰਡ ਦੀ ਆ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਬਾਈ ਨੂੰ ਮੋਗਾ ਪੈਂਦਾ ਹੈ। ਜਿਹੜੇ ਘਰੋਂ ਵੀਡੀਓ ਬਣਾ ਰਹੇ ਆ ਬਾਈ, ਪਸ਼ੂ ਪਾਲਣ ਦਾ ਕੰਮ ਕਰਦੇ ਆ। ਇੱਕ ਐਨੀਮਲ ਇਹਨਾਂ ਚੋਂ ਸੇਲ ਆ, ਜਾਣਕਾਰੀ ਪ੍ਰੋਪਰ ਬਾਈ ਤੋਂ ਲੈ ਲਾਂਗੇ ਕੀ ਦੁੱਧ ਵਾਦਾ, ਕਿੰਨਵਾਂ ਸੂਆ। ਸਤਿ ਸ਼੍ਰੀ ਅਕਾਲ ਜੀ, ਨਾਮ ਤੇ ਐਡਰੈਸ ਦੱਸ ਦਿਓ ਜੀ।
ਸਤਿ ਸ਼੍ਰੀ ਅਕਾਲ ਜੀ। ਨਾਮ ਬਲਜਿੰਦਰ ਸਿੰਘ, ਪਿੰਡ ਮਾੜੀ ਮੁਸਤਫਾ ਜੀ।
ਮੋਬਾਈਲ ਨੰਬਰ ਜੀ?
ਅਠਾਨਵੇਂ ਇੱਕ ਸੌ ਤਰਤਾਲੀ ਜੀ ਛੱਤੀ ਛੇ ਪੰਦਰਾਂ।
ਠੀਕ ਆ ਜੀ, ਇੱਕ ਐਨੀਮਲ ਸੇਲ ਆ ਜੀ।
ਹਾਂਜੀ, ਇੱਕ।
ਠੀਕ ਆ ਜੀ, ਇਹਦੀ ਕੀ ਡਿਟੇਲ ਆ ਜੀ?
ਇਹ ਤੀਜੇ ਸੂਏ ਸੂਣਾ, ਸਤਾਰਾਂ ਅਠਾਰਾਂ ਲੀਟਰ ਪਹਿਲਾਂ ਦੋ ਸੂਏ ਦੁ- ਦੁੱਧ ਦਿੱਤਾ ਇਹਨੇ।
ਤੀਜੇ ਸੂਏ ਸੂਣਾਗਾ, ਪਿਛਲੇ ਸੂਏ ਸਤਾਰਾਂ ਅਠਾਰਾਂ ਲੀਟਰ ਦੁੱਧ ਚੋਇਆ ਵਾ। ਕਿੰਨੇ ਕੁ ਦਿਨ ਲੈ ਜੂ ਬਾਈ ਹਜੇ?
ਹਾਂਜੀ। ਇਹ ਦਸ ਤਰੀਕ ਤਾਈਂ ਇਹ ਦਿਨ ਪੂਰੇ ਹੋਣੇ ਆ ਤੇ ਤੇ ਉਹ ਇੱਕ ਦਿਨ ਘੱਟ ਵੱਧ ਵੀ ਲੈ ਸਕਦੇ।
ਠੀਕ ਆ ਜੀ, ਬਾਕੀ ਇੱਕ ਦੋ ਦਿਨ ਪਸ਼ੂ ਕਈ ਵਾਰ ਉੱਪਰ ਵੀ ਲੈ ਜਾਂਦਾ, ਤੋਰ ਕੇ ਦਿਖਾ ਦਿਓ ਜੀ। ਬਾਈ ਦੇ ਦੱਸਣ ਮੁਤਾਬਕ ਤੀਜੇ ਸੂਏ ਸੂੰਦੀ ਆ, ਤਰੀਕ ਹੋ ਗਈ ਅੱਜ ਛੇ ਤੇ ਦਸ ਤਰੀਕ ਨੂੰ ਦਿਨ ਪੂਰੇ ਆ। ਤੇ ਹਵਾਨਾ ਕਰਮ ਵਾਲੀ ਐਚ ਐਫ ਗਾਈਆਂ ਨਾਲੋਂ ਵੀ ਵੱਡਾ ਤਿਆਰ ਕਰੀ ਬੈਠੀ ਹੈ ਤੇ ਹਜੇ ਲਗਭਗ ਚਾਰ ਦਿਨ ਲੈ ਜੂਗੀ। ਹਵਾਨਾ ਤੁਹਾਨੂੰ ਨੇੜੇ ਤੋਂ ਦਿਖਾ ਦਿੰਨੇ ਆ ਜੀ। ਬਾਈ ਦੱਸਦਾ ਸੋਲਾਂ ਸਤਾਰਾਂ ਕਿਲੋ ਆਪਣਾ ਚੋਇਆ ਵਾ। ਇੱਕ ਯਾਰ ਬਾਈ ਜਾਵੜੂ ਪਲੱਸ।
ਐਕਟ ਵੀ ਅੱਗੇ ਨਾਲੋਂ ਭਰੀ ਆ।
ਠੀਕ ਆ ਜੀ, ਬਾਈ ਕਹਿੰਦਾ ਅੱਗੇ ਨਾਲੋਂ ਰਾਜੀ ਆ ਇੱਕ ਯਾਰ ਮੱਝ, ਪਲੱਸ ਦੀ ਉਮੀਦ ਆ। ਬਾਕੀ ਸੇਵਾ ਦਾ ਜੇ ਕੋਈ ਵੀਰ ਵੱਧ ਕਰ ਲੂ ਤਾਂ ਪਲੱਸ ਵੀ ਲੈ ਲੂ। ਥਾਂ ਤੁਹਾਨੂੰ ਬਹੁਤ ਚੰਗਾ ਲੱਗਿਆ ਵਾ, ਤੁਹਾਨੂੰ ਨੇੜੇ ਤੋਂ ਵੀ ਦਿਖਾ ਦਾਂਗੇ। ਹੱਥੀ ਚਵਾਈ ਵਾਲਾ ਥਾਣਾ, ਗਿੱਠ ਵਾਂਗੂ ਵਿੱਥੀ ਤੇ ਲੱਗੇ ਹੋਏ ਆ, ਦੇਖ ਸਕਦੇ ਹੋ। ਬੈਕ ਸਾਈਡ ਤੋਂ ਚੈੱਕ ਕਰ ਲਓ ਜੀ। ਲਗਭਗ ਚਾਰ ਦਿਨਾਂ ਦੀ ਕੱਚੀ ਆ ਜੀ ਹਜੇ।
ਸੀਮਨ ਵੀਰ ਦਾ ਜੀ।
ਸੀਮਨ ਬਾਈ ਇਹਦੇ ਕਿਹੜਾ ਲੱਗਿਆ ਵਾ?
ਵੀਰ ਦਾ ਜੀ, ਲక్ష్ਮੀ ਡੈਰੀ ਵਾਲਾ।
ਲక్ష్ਮੀ ਡੈਰੀ ਵਾਲੇ ਵੀਰ ਦਾ ਰਿਕਾਰਡ ਹੈਗਾ ਬਾਈ?
ਹਾਂਜੀ, ਹੈਗਾ ਜੀ।
ਠੀਕ ਆ, ਬਾਈ ਕਹਿੰਦਾ ਰਿਕਾਰਡ ਆਪਣੇ ਕੋਲੇ ਆ। ਤੇ ਆਪ ਬਾਈ ਕਿਹੜੇ ਸੀਮਨ ਦੀ ਆ ਇਹ?
ਇਹ ਝੰਡਿਆਂ ਪਾਛਵੀਂ ਹੈ ਜੀ ਦੀ ਟਹਿਲਾ ਸਿੰਘ ਸਰਦਾਰ ਕੋਲ ਸੀ ਬੁੱਲ, ਉਹਦੀ ਧੀ ਹੈ ਜੀ।
ਠੀਕ ਆ, ਜਿਹੜਾ ਚੜੈਕ ਝੰਡੇ ਆਣੇ ਵੱਜਦਾ ਗਾ ਜੀ, ਉੱਥੇ ਸਰਦਾਰ ਟਹਿਲਾ ਸਿੰਘ ਕੋਲ ਜਿਹੜਾ ਨਾਮੀ ਬੁੱਲ ਸੀਗਾ ਉਹਦੀ ਧੀ ਆ ਜੀ। ਬੀਰ ਲక్ష్ਮੀ ਡੈਰੀ ਵਾਲਿਆਂ ਦਾ ਸੀਮਨ ਲੱਗਿਆ ਵਾ, ਰਿਕਾਰਡ ਬਾਈ ਕੋਲ ਪ੍ਰੋਪਰ ਹੈਗਾ ਗਾ। ਜਿਹੜੇ ਵੀਰ ਨੂੰ ਪਸੰਦ ਆਊਗਾ ਜੀ, ਨੰਬਰ ਬਾਈ ਦਾ ਸਕਰੀਨ ਤੇ ਚੱਲੂ। ਮੁੱਲ ਬਾਈ ਇਹਦਾ?
ਮੁੱਲ ਵੀਰੇ ਇੱਕ ਪੱਚੀ ਹੈ।
ਮਾਨਤਾਨ ਹੋ ਜੂਗਾ ਜੀ?
ਹਾਂਜੀ।
ਇੱਕ ਲੱਖ ਪੱਚੀ ਹਜ਼ਾਰ ਰੁਪਈਆ ਬਾਈ ਮੁੱਲ ਕਰਦੇ, ਬਾਈ ਕਹਿੰਦਾ ਮਾਨਤਾਨ ਕਰ ਦਾਂਗੇ। ਜਿਹੜਾ ਵੀਰ ਚੱਲ ਕੇ ਆਊਗਾ, ਨੰਬਰ ਬਾਈ ਦਾ ਸਕਰੀਨ ਤੇ ਚੱਲੂਗਾ, ਬਾਈ ਨਾਲ ਕਨੈਕਟ ਕਰ ਸਕਦੇ ਆ ਜੀ। ਧੰਨਵਾਦ ਜੀ।